ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਮੌੜ ਮੰਡੀ ਦੀ ਇੱਕ ਐਸੀ ਦੁਕਾਨ ਦੇ ਉੱਤੇ ਜਿੱਥੇ ਤੁਸੀਂ ਚਾਹੇ ਰਿਟੇਲ 'ਚ ਕੱਪੜਾ ਲਓ, ਚਾਹੇ ਹੋਲਸੇਲ ਦੇ ਵਿੱਚ, ਲੱਖ ਰੁਪਏ ਤੱਕ ਦੀ ਕੀਮਤ ਦਾ ਕੱਪੜਾ ਤੁਹਾਨੂੰ ਮਿਲੇਗਾ ਸਿਰਫ 25 ਤੋਂ 30 ਹਜ਼ਾਰ 'ਚ।
ਜੀ, ਜਿਹੜੀ ਤਾਂ ਆਹ ਵਾਲੀ ਵੀਡੀਓ ਹੈ, ਇਹ ਦੇਖੋ ਜੀ ਦੁਕਾਨਦਾਰ ਭਰਾਵਾਂ ਵਾਸਤੇ ਤੇ ਦੇਖੋ ਰਿਟੇਲ ਕਸਟਮਰ ਵਾਸਤੇ, ਦੋਨਾਂ ਵਾਸਤੇ ਹੀ ਹੈ।
ਜੀ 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 ਬਿਲਕੁਲ ਜੀ।
ਜਿਵੇਂ ਆਹ ਦੇਖੋ ਜੀ, ਪੈਰਿਸ ਬਿਊਟੀ ਆ ਗਈ ਜੀ, ਕਲਰ ਕੰਬੀਨੇਸ਼ਨ, ਡਿਜ਼ਾਈਨ ਵਗੈਰਾ ਇਹਦੇ ਵਿੱਚ ਕਾਫੀ ਮਿਲ ਜਾਣਗੇ। ਜਿਹੜਾ ਤਾਂ ਦੇਖੋ ਜੀ ਲੈਣਾ ਕਿਸੇ ਨੇ ਸਿੰਗਲ ਸਿੰਗਲ ਪੀਸ, ਉਹਨੂੰ ਤਾਂ ਲੱਗਣਾ ਜੀ 270 ਰੁਪਏ ਦਾ,
ਅੱਛਾ, ਹਾਂ, 270 ਰੁਪਏ ਦਾ ਜੀ।
ਤੇ ਦੁਕਾਨਦਾਰ ਭਰਾ ਨੂੰ ਲੱਗਣਾ ਜੀ ਸਿਰਫ 50 ਰੁਪਏ ਮੀਟਰ। ਆਹ ਦੇਖੋ ਵੀਰ ਜੀ, ਇੱਕ ਕੈਮਰਿਕ ਆ ਗਈ ਜੀ, ਵੱਡੇ ਪਿੰਡ ਦੀ ਕੈਮਰਿਕ ਹੈ ਕਲਰ।
ਅੱਛਾ, ਇਹ ਸਾਰੇ ਗਰਮੀਆਂ ਵਾਲੇ ਰੰਗ ਆਣਗੇ ਨਾ ਇਹ 'ਚ?
ਹਾਂਜੀ ਹਾਂਜੀ, ਸਾਰੇ ਇਹ 'ਚ ਡਿਜ਼ਾਈਨ ਵੀ ਦੇਖੋ 20 22 ਡਿਜ਼ਾਈਨ ਮਿਲ ਜਾਣਗੇ।
ਜੀ ਜੀ। ਓਕੇ, 20 22 ਡਿਜ਼ਾਈਨ ਆਣਗੇ ਜੀ।
ਹਾਂਜੀ ਹਾਂਜੀ, ਇਹ ਵੀ ਜੀ ਜਿਵੇਂ 4-400 5-500 ਐ ਰੇਂਜ 'ਚ ਸੂਟ ਵਿਕਦਾ, ਠੀਕ ਹੈ ਜੀ।
ਵਾਹ ਜੀ ਵਾਹ। ਹਾਂ ਹਾਂ।
ਪ੍ਰਿੰਟ ਵੀ ਇਹਦੇ ਬਹੁਤ ਸੋਹਣੇ ਪ੍ਰਿੰਟ ਹੈ, 100% ਕਿਹਾ, 100% ਕਾਟਨ ਹੋਊਗੀ, ਮਿਕਸ ਨਹੀਂ ਹੈ ਇਹਦੇ ਵਿੱਚ ਬਿਲਕੁਲ ਵੀ।
ਜੀ ਜੀ ਜੀ।
ਇਹ ਵੀ ਜੀ ਆਪਾਂ ਕਹਿਰਾ ਕਹਿਰਾ ਸੂਟ ਵੀ 280 ਰੁਪਏ ਰੇਂਜ 'ਚ ਦੇਵਾਂਗੇ। ਜੇ ਕਿਸੇ ਨੇ ਮਤਲਬ ਕਿ ਇਕੱਠਾ ਕੱਪੜਾ ਲੈਣਾ ਦੁਕਾਨ ਵਾਸਤੇ ਜੀ, ਉਹਨੂੰ ਲੱਗੂਗਾ 260 ਰੁਪਏ ਦਾ।
ਹਾਂ
ਇੱਕ ਆਹ ਦੇਖੋ ਜੀ, ਪ੍ਰਗਤੀ ਕੰਪਨੀ ਦੀ ਨੂਰ ਨੰਬਰ ਆ ਗਿਆ। ਜਿਹੜੇ ਦੇਖੋ ਕੰਮ ਕਰਦੇ ਆ ਉਹਨਾਂ ਨੂੰ ਤਾਂ ਸਭ ਨੂੰ ਪਤਾ। ਆਹ ਦੇਖੋ ਕੰਪਨੀ ਦਾ ਮਾਲ ਹੈ।
ਹਾਂ ਹਾਂ ਹਾਂ, ਨੂਰ ਮਤਲਬ ਆ ਗਿਆ ਮਾਡਲ ਨਾ ਜੀ ਇਹਦਾ।
ਹਾਂਜੀ, ਇਹਦੇ ਵਿੱਚ ਡਿਜ਼ਾਈਨ ਮਿਲ ਜਾਣਗੇ, 15-20 ਡਿਜ਼ਾਈਨ ਮਿਲ ਜਾਣਗੇ ਇਹਦੇ ਵਿੱਚ ਵੀ ਜੀ।
ਬਿਲਕੁਲ ਜੀ।
ਇਹ ਵੀ ਜਿਵੇਂ ਕਹਿਰਾ ਕਹਿਰਾ ਸੂਟ ਲੈਣਾ, ਉਹ ਤਾਂ ਪਊਗਾ 300 ਰੁਪਏ ਦਾ।
300 ਰੁਪਏ ਦਾ ਜੀ।
ਇਹ ਲੋਕ ਕੈਮਰਿਕ ਕਹਿ ਕੇ ਵੇਚਦੇ ਆ, 400 ਰੁਪਏ ਦਾ, 450 ਸੂਟ ਵੇਚਦੇ, ਕੈਮਰਿਕ ਕਹਿ ਕੇ ਵੇਚਦੇ ਆ।
ਹਾਂ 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 ਹਾਂ। ਬਿਲਕੁਲ ਜੀ। ਹਾਂ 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 ਹਾਂ।
ਤੇ ਜਿਹਨੇ ਕਿ ਲੈਣਾ ਥਾਨ ਲੈਣਾ, ਜਿਵੇਂ ਬੰਦ ਥਾਨ ਲੈਣਾ ਇਸ ਤਰ੍ਹਾਂ ਦਾ, ਉਹ ਲੱਗੂ ਜੀ 55 ਰੁਪਏ ਮੀਟਰ।
ਜੀ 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 ਜੀ। ਇਹ 'ਚ ਭਾਈ ਕਿੰਨੇ ਕੁ ਰੰਗ ਡਿਜ਼ਾਈਨ ਆਣਗੇ?
ਇਹ ਜੀ ਵੀ ਜੀ ਦੇਖੋ ਡਿਜ਼ਾਈਨ ਤਾਂ ਹੈਗੇ 15-20, ਸਭ ਦੇ ਵਿੱਚ ਚਾਰ ਚਾਰ ਰੰਗ ਮਿਲਣਗੇ, ਸੈੱਟ ਵਾਈਜ਼ ਮਾਲ।
15 20 ਡਿਜ਼ਾਈਨ ਨੇ।
ਇਸ ਤੋਂ ਬਾਅਦ ਆ ਜਾਂਦੇ ਜਿਵੇਂ ਹੁਣ ਕੈਮਰਿਕ ਆ ਜਾਂਦੀ ਹੈ ਜੀ, ਪਿਓਰ ਕੈਮਰਿਕ ਤੁਹਾਨੂੰ ਮਿਲ ਜੂਗੀ ਜੀ। ਆਹ ਦੇਖੋ ਜਿਵੇਂ ਹੁਣ ਆਹ ਆ ਗਈ ਪ੍ਰਗਤੀ ਦੀ।
ਓਕੇ, ਇਹ ਮਤਲਬ ਬ੍ਰਾਂਡ ਦਾ ਹੀ ਮਾਲ ਆਏਗਾ ਸਾਰਾ ਨਾ ਜੀ?
ਹਾਂਜੀ, ਦੇਸੀ ਕੋਈ ਨਹੀਂ ਜੀ।
ਜੀ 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 ਜੀ।
ਆਹ ਆ ਜੂਗੀ ਸ਼ੰਕਰ ਦੀ ਜੀ,
ਓਕੇ, ਇਹ ਸ਼ੰਕਰ ਦੀ ਆ ਗਈ ਜੀ, ਬਿਲਕੁਲ ਜੀ।
ਠੀਕ ਹੈ ਜੀ।
ਅੱਛਾ, ਇਹ ਸਾਰਾ ਮਿੱਲਾਂ ਦਾ ਮਾਲ ਆਉਣਾ ਨਾ ਭਾਜੀ?
ਤੇ BLM ਦਾ ਆ, ਇਸ ਤਰ੍ਹਾਂ ਮਤਲਬ ਕੰਪਨੀ ਦੇ ਆਉਣਗੇ ਡਿਜ਼ਾਈਨ ਤੇ ਕੱਪੜਾ ਦੇਖੋ ਜੀ।
ਹਾਂ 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 ਹਾਂ। ਬਿਲਕੁਲ ਜੀ।
ਇਹ ਵੀ ਜੀ ਐ ਨਹੀਂ ਹੈ ਕਿ ਧੋਤਾ ਦਾ ਰੰਗ ਨਿਕਲ ਗਿਆ।
ਹਾਂ, ਮਤਲਬ ਇਹ ਕੰਪਨੀਆਂ ਦਾ ਮਾਲ ਹੈ, ਮਤਲਬ ਜਿੱਦਾਂ ਹੈਗਾ ਉੱਦਾਂ ਹੀ ਰਹੇਗਾ।
ਹਾਂਜੀ, ਇਹ ਪੱਕਾ ਮਾਲ ਹੁੰਦਾ ਜੀ ਆਪਣਾ, ਤੇ ਵਿਕਦਾ ਵੀ 550-600 ਰੁਪਏ ਦਾ ਸੂਟ ਵਿਕਦਾ।
ਬਿਲਕੁਲ ਜੀ ਬਿਲਕੁਲ। ਹਾਂ ਹਾਂ ਹਾਂ।
ਡਿਜ਼ਾਈਨ ਇਹਦੇ ਵਿੱਚ ਕਈ ਆ ਜਾਣਗੇ।
ਬਿਲਕੁਲ ਜੀ।
ਆਹ ਦੇਖੋ ਜਿਵੇਂ ਹੁਣ ਆਹ ਡਿਜ਼ਾਈਨ ਹੋ ਗਿਆ ਜੀ, ਆਹ ਇਸ ਤਰ੍ਹਾਂ ਦੇਖੋ।
ਹੂੰ। ਜੀ ਜੀ। ਮਤਲਬ ਹਰ ਤਰ੍ਹਾਂ ਦਾ ਡਿਜ਼ਾਈਨ ਹੈਗਾ, ਜਿੱਦਾਂ ਦਾ ਜਿਹਨੂੰ ਪਸੰਦ ਆ ਉੱਦਾਂ ਦਾ ਮਿਲ ਜਾਏਗਾ ਨਾ ਜੀ?
ਹਾਂਜੀ, ਜਿੰਨੇ ਦੇਖੋ ਇਹਨਾਂ ਨੇ ਡਿਜ਼ਾਈਨ ਬਣਾਏ ਆ ਕੰਪਨੀ ਵਾਲਿਆਂ ਨੇ, ਸਾਰੇ ਡਿਜ਼ਾਈਨ ਆਪਣੇ ਕੋਲ ਹੈ, 40-50 ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ ਜੀ।
ਹਾਂ ਹਾਂ। ਜੀ ਜੀ। ਬਿਲਕੁਲ ਜੀ।
ਤੇ ਰੇਟ ਆਉਣਾ ਵੀ ਜੀ ਇਹਦਾ 400 ਰੁਪਏ ਸਿੰਗਲ ਸਿੰਗਲ ਪੀਸ।
ਜੀ ਜੀ ਜੀ।
ਜਿਹਨੇ ਦੇਖੋ ਸੈੱਟ ਵਾਈਜ਼ ਮਾਲ ਲੈਣਾ ਹੈਗਾ ਦੁਕਾਨਦਾਰ ਨੇ, ਉਹਨੂੰ ਲੱਗੂ 75 ਰੁਪਏ ਮੀਟਰ।
ਹਾਂ ਹਾਂ।
ਦੇਖੋ ਹੁਣ ਜਿਵੇਂ ਗਰਮੀਆਂ ਦਾ ਮੌਸਮ ਆ ਗਿਆ ਜੀ, ਜੇ ਕਿਸੇ ਨੇ ਦੁਕਾਨ ਦਾ ਕੱਪੜਾ ਲੈ ਕੇ ਜਾਣਾ ਹੈ ਕੋਈ, ਦੇਖੋ 10-15 ਹਜ਼ਾਰ ਦੀ ਰੇਂਜ 'ਚ ਆਪਣੇ ਕੋਲੋਂ ਵਧੀਆ ਸ਼ੁਰੂ ਕਰ ਸਕਦਾ।
ਜੀ ਜੀ। ਹਾਂ ਹਾਂ।
ਇਸ ਤੋਂ ਬਾਅਦ ਵੀ ਜੀ ਆ ਜੂਗੀ ਜਿਵੇਂ ਨਾ ਸ਼ੰਕਰ ਕੰਪਨੀ ਦੀ ਸ਼ਿਮਰ ਆ ਜੂਗੀ, ਕਾਟਨ ਸ਼ਿਮਰ, ਬਿਨਾਂ ਲਾਈਨਿੰਗ ਤੋਂ ਸੂਟ ਬਣਨਾ।
ਜੀ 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 ਜੀ। ਹਾਂ, ਅੱਛਾ, ਇਹ ਭਾਈ ਜਗਮਗ ਕਰਦੀ ਵੀ ਨਾ ਵਿੱਚੋਂ ਇਹ ਜੀ?
ਹਾਂਜੀ, ਸ਼ਾਈਨਿੰਗ ਹੈ ਜੀ ਇਹਦੇ ਵਿੱਚ, ਸ਼ਿਮਰ ਕੱਪੜਾ ਹੈਗਾ।
ਓਕੇ ਓਕੇ ਓਕੇ। ਜੀ ਜੀ।
ਇਹਦੇ ਵਿੱਚ ਵੀਰ ਜੀ ਰੰਗ ਆ ਜਾਣਗੇ, ਚਾਰ ਰੰਗ ਆਣਗੇ ਇੱਕ ਡਿਜ਼ਾਈਨ ਦੇ ਵਿੱਚ, ਤੇ ਡਿਜ਼ਾਈਨ ਆ ਜਾਣਗੇ ਚ 10 ਡਿਜ਼ਾਈਨ ਮਿਲ ਜਾਣਗੇ,
ਹਾਂ ਹਾਂ। ਓਕੇ, ਮਤਲਬ 10 ਡਿਜ਼ਾਈਨ ਤੇ 10 ਦੇ ਵਿੱਚ ਚਾਰ ਚਾਰ ਰੰਗ ਆਣਗੇ।
ਚਾਰ ਚਾਰ ਰੰਗ ਮਿਲ ਜਾਣਗੇ।
ਬਿਲਕੁਲ ਜੀ।
ਆਹ ਦੇਖੋ ਪਿਓਰ ਕਾਟਨ ਹੈ, ਲਾਈਨਿੰਗ ਨਹੀਂ ਲੱਗੂਗੀ।
ਹਾਂ ਹਾਂ ਹਾਂ, ਕੀ ਬਾਤ ਹੈ ਜੀ, ਮਤਲਬ ਕੱਪੜਾ ਵੀ ਜ਼ਬਰਦਸਤ ਹੈ ਨਾ ਜੀ।
ਹਾਂਜੀ, ਮਤਲਬ ਸ਼ੰਕਰ ਕੰਪਨੀ ਦਾ ਕੋਈ ਦੇਸੀ ਨਹੀਂ ਹੈਗਾ। ਇਹਦੇ ਦੇਖੋ ਕਾਪੀਆਂ ਬਥੇਰੀਆਂ ਬਣਦੀਆਂ ਪਈਆਂ, ਪਰ ਉਹ ਹਲਕਾ ਵੇਸ ਹੁੰਦਾ, ਚੁੱਭਦਾ ਕੱਪੜਾ, ਇਹ ਚੁੱਭਣ ਵਾਲਾ ਨਹੀਂ ਹੈ ਵੇਸ।
ਹਾਂ ਜੀ ਜੀ। ਹਾਂ ਹਾਂ ਹਾਂ। ਜੀ ਜੀ।
ਤੇ ਵਿਕਦਾ ਵੀ 8-800, 9-900 ਰੁਪਏ ਦਾ ਆਲ ਓਵਰ ਪਿਆ।
ਬਿਲਕੁਲ ਜੀ।
ਇਹ 520 ਰੁਪਏ ਦਾ ਸਿੰਗਲ ਪੀਸ ਦੇਵਾਂਗੇ ਤੁਹਾਨੂੰ।
ਇਹ 520 ਰੁਪਏ ਦਾ, ਮਤਲਬ ਜੇ ਕਿਸੇ ਨੇ ਸਿੰਗਲ ਸਿੰਗਲ ਪੀਸ ਲੈਣਾ।
ਸਿੰਗਲ ਸਿੰਗਲ ਪੀਸ ਲੈਣਾ 520 ਰੁਪਏ ਦਾ, ਸੈੱਟ ਵਾਈਜ਼ ਮਤਲਬ 100 ਰੁਪਏ ਮੀਟਰ 500 ਸੂਟ ਪਊਗਾ।
ਹਾਂ, ਕੀ ਬਾਤ ਹੈ ਜੀ।
ਇਹ ਵੀ ਜੀ ਹੁਣ ਦੁਪੱਟਾ ਸੂਟ ਦੀਆਂ ਆਈਟਮਾਂ ਆ ਗਈਆਂ।
ਜੀ ਜੀ।
ਹੁਣ ਜਿਵੇਂ ਆਹ ਦੇਖੋ ਕਾਟਨ ਦੇ ਦੁਪੱਟਿਆਂ ਨਾਲ ਸੂਟ ਹੈ ਜੀ।
ਅੱਛਾ, ਨਾਲ ਦੁਪੱਟੇ ਕਾਟਨ ਦੇ ਹੀ ਆਣਗੇ ਨਾ ਜੀ? ਬਿਲਕੁਲ।
ਹਾਂਜੀ ਹਾਂਜੀ, ਇਹ ਵੀ ਜੀ ਜਿਵੇਂ ਹੁਣ 250 300 ਰੁਪਏ ਰੇਂਜ ਤੋਂ ਲੋਕ ਸ਼ੁਰੂ ਕਰਕੇ ਵੇਚਦੇ।
ਹਾਂ ਹਾਂ, ਮਤਲਬ ਆਮ ਦੁਕਾਨਾਂ ਦੇ ਉੱਤੇ ਨਾ ਜੀ।
ਹਾਂਜੀ ਹਾਂਜੀ, ਇਹ ਤੁਹਾਨੂੰ ਲੱਗਣਾ ਜੀ ਸਿਰਫ 180 ਰੁਪਏ ਦਾ।
ਜੀ ਜੀ। 180 ਰੁਪਏ ਦਾ ਜੀ।
ਇਹ ਤੁਸੀਂ ਇੱਕ ਲੈ ਲਓ ਭਾਵੇਂ ਸੈੱਟ ਲੈ ਲਓ, ਇਹ ਤੁਹਾਨੂੰ ਮਤਲਬ 180 ਰੁਪਏ ਰੇਂਜ 'ਚ ਸੂਟ ਪੈਣਾ ਹੈਗਾ।
ਹਾਂ ਹਾਂ। ਇਹ 'ਚ ਭਾਜੀ ਕਲਰ ਡਿਜ਼ਾਈਨ ਹੋਰ ਕਿੰਨੇ ਕੁ ਆਣਗੇ?
ਇਹ 'ਚ ਵੀ ਜੀ ਡਿਜ਼ਾਈਨ ਤਾਂ ਕਾਫੀ ਨੇ, ਇਹ 'ਚ ਮਿਲ ਜਾਣ 10-12 ਡਿਜ਼ਾਈਨ ਮਿਲ ਜਾਣਗੇ ਤੇ ਸਭ ਦੇ ਵਿੱਚ ਚਾਰ ਚਾਰ ਰੰਗ ਮਿਲ ਜਾਣਗੇ।
ਹਾਂ ਹਾਂ। ਓਕੇ, ਚਾਰ ਚਾਰ ਰੰਗ ਆਣਗੇ ਜੀ।
ਇਸ ਤੋਂ ਬਾਅਦ ਆ ਜਾਊਗਾ ਜੀ ਜਿਵੇਂ ਪਿਓਰ ਕਾਟਨ ਤੇ ਆ ਗਿਆ ਜੀ ਆਹ ਵਾਲਾ, ਆਹ ਗਲੇ ਤੇ ਵਰਕ ਹੈ, ਇਹ ਟੂ ਟੋਨ ਨਹੀਂ ਹੈਗਾ ਜੀ, ਕੈਮਰਿਕ ਕਾਟਨ ਤੇ ਕੱਪੜਾ
ਜੀ ਜੀ ਜੀ। ਹਾਂ ਹਾਂ। ਇਹ ਕੈਮਰਿਕ ਕਾਟਨ ਦੇ ਉੱਤੇ ਆ ਗਿਆ ਜੀ।
ਤੇ ਨਾਲ ਆਊਗਾ ਪਿਓਰ ਕਾਟਨ ਦਾ ਹੀ ਦੁਪੱਟਾ।
ਜੀ ਜੀ ਜੀ।
ਜਿਹੜਾ ਆਹ ਚੀਜ਼ ਹੈ ਜੀ, ਇਹ ਆਊਗੀ ਮਤਲਬ ਹੁਣ ਜਿਵੇਂ 500 ਰੁਪਏ ਸੂਟ ਵਿਕਦਾ, ਇਹ ਆਊਗਾ ਪੂਰੇ 300 ਰੁਪਏ ਰੇਂਜ 'ਚ।
ਬਿਲਕੁਲ ਜੀ। ਇਹ 'ਚ ਭਾਈ ਮੈਂ ਕਹਿੰਦਾ ਡਿਜ਼ਾਈਨ ਵੀ ਮੇਰੇ ਹਿਸਾਬ ਨਾਲ ਹੋਰ ਆਉਂਦੇ ਹੋਣੇ ਨਾ ਜੀ?
ਇਹ 'ਚ ਡਿਜ਼ਾਈਨ ਕਾਫੀ ਆਉਂਦੇ ਆ ਜੀ, ਇਹ 'ਚ ਵੀ ਆਉਂਦੇ ਆ, ਇਹ 'ਚ ਵੀ ਆਉਂਦੇ ਆ।
ਹਾਂ ਹਾਂ। ਸਾਰਿਆਂ ਦੇ ਵਿੱਚ ਆਉਂਦੇ ਜੀ।
ਤੇ ਇਸ ਤੋਂ ਬਾਅਦ ਆਉਂਦੀ ਹੈ ਜੀ ਜਿਵੇਂ ਹੁਣ ਇਸ ਤੋਂ ਥੋੜ੍ਹੀ ਜਿਹੀ ਵਧੀਆ ਕੁਆਲਿਟੀ ਵੀ ਆਉਂਦੀ ਹੈ, ਜਿਹੜੇ ਆਮ 6-600, 7-700 ਰੁਪਏ ਰੇਂਜ 'ਚ ਵੀ ਵਿਕਦੇ ਆ।
ਓਕੇ। ਬਿਲਕੁਲ ਜੀ।
ਠੀਕ ਹੈ ਨਾ ਜੀ। ਇਹਦਾ ਦੇਖੋ ਜਿਵੇਂ ਹੁਣ ਰੇਟ ਵਾਈਜ਼ ਤੁਹਾਨੂੰ ਹਰੇਕ ਆਈਟਮ ਸਾਡੇ ਕੋਲ ਮਿਲੂਗੀ।
ਹਾਂ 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 ਹਾਂ।
ਹੁਣ ਜਿਵੇਂ ਆਹ ਵੇਸ ਵੀ ਥੋੜ੍ਹਾ ਵਧੀਆ ਆਊਗਾ ਜੀ, ਘੱਟ ਵੀ ਵੱਡੀ ਹੁੰਦੀ ਹੈ, 2.5 ਮੀਟਰ ਦਾ ਦੁਪੱਟਾ ਹੁੰਦਾ ਕਾਟਨ ਦਾ ਨਾਲ।
ਬਿਲਕੁਲ ਜੀ। ਓਕੇ। ਬਿਲਕੁਲ ਜੀ।
ਇਹ 'ਚ ਡਿਜ਼ਾਈਨ ਤੁਹਾਨੂੰ 100 ਦੇ ਲਗਭਗ ਮਿਲ ਜੇਗਾ।
100 ਦੇ ਲਗਭਗ ਡਿਜ਼ਾਈਨ ਆ ਜਾਏਗਾ ਭਾਜੀ, ਕੀ ਬਾਤ ਹੈ ਜੀ।
ਹਾਂਜੀ, ਆਹ ਦੇਖੋ ਡਿਜ਼ਾਈਨ ਵਗੈਰਾ ਵੀ ਪੂਰੇ ਵਧੀਆ ਆਉਣਗੇ।
ਹਾਂ ਹਾਂ ਹਾਂ, ਟੋਟਲੀ ਯੂਨੀਕ ਡਿਜ਼ਾਈਨ ਆਣਗੇ ਨਾ ਜੀ।
ਹਾਂਜੀ ਹਾਂਜੀ, ਆਹ ਦੇਖੋ ਸਾਰੇ ਡਿਜ਼ਾਈਨ ਇਹਦੇ ਵਿੱਚ ਆਉਣਗੇ ਜੀ। ਇਹ ਵੀ ਜੀ ਲੱਗੂਗਾ ਆਪਾਂ ਨੂੰ ਜਿਵੇਂ 600 700 ਰੁਪਏ ਰੇਂਜ 'ਚ ਆਮ ਹੀ ਸੂਟ ਵਿਕਦਾ, ਇਹ 400 ਰੁਪਏ ਰੇਂਜ 'ਚ ਪਊਗਾ, 100% ਕਾਟਨ ਹੈ।
ਕੀ ਬਾਤ ਹੈ। ਹਾਂ ਹਾਂ ਹਾਂ।
ਇਹਨਾਂ ਦੇ ਵਿੱਚ ਆਹ ਦੇਖੋ ਡਿਜ਼ਾਈਨ ਵੀ ਬਹੁਤ ਸੋਹਣੇ।
ਹਾਂ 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 ਹਾਂ। ਕਲਰ ਵੀ ਸੋਹਣੇ ਆ ਤੇ ਡਿਜ਼ਾਈਨ ਵੀ ਸੋਹਣੇ ਆਣਗੇ ਨਾ ਜੀ।
ਤੇ ਜਿਹੜਾ ਮਤਲਬ ਕਿ ਇਹ ਕੁਆਂਟੀਟੀ 'ਚ ਮਾਲ ਲੈਂਦਾ ਜੀ, ਕੋਈ ਵੀ ਗਾਹਕ ਆ, ਜਿਵੇਂ ਇੱਕ ਆਪਣਾ ਦੁਕਾਨਦਾਰ ਹੋ ਗਿਆ ਜੀ, ਉਹਨੂੰ 370 ਰੁਪਏ ਰੇਂਜ 'ਚ ਆਹ ਸੂਟ ਪੈਣਾ ਜੀ।
ਬਿਲਕੁਲ ਜੀ। ਹਾਂ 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 ਹਾਂ।
ਇੱਕ ਆਹ ਦੇਖੋ ਜੀ, ਜਿਵੇਂ ਹੁਣ ਵਰਕ ਦੇ ਵਿੱਚ ਸੂਟ ਹੈ, ਆਹ ਦੇਖੋ ਲੀਜੀ ਵੀ ਤੇ ਕੱਪੜਾ ਜੀ, ਥ੍ਰੈਡ ਦਾ ਕੰਮ ਆ ਗਿਆ, ਕਟ ਵਰਕ ਵਾਲਾ ਆ ਗਿਆ, ਨਾਲ ਪੂਰਾ ਵਧੀਆ ਖੁੱਲ੍ਹਾ ਡੁੱਲਾ ਦੁਪੱਟਾ।
ਬਿਲਕੁਲ ਜੀ। ਕੀ ਬਾਤ ਹੈ ਜੀ। ਹਾਂ ਹਾਂ ਹਾਂ। ਜੀ ਜੀ ਜੀ।
ਸੂਟ ਵੀਰ ਜੀ ਆਮ ਹੀ ਵਿਕਦਾ ਹੈਗਾ ਮਤਲਬ ਕਿ 600 650 ਰੁਪਏ ਦਾ, ਇਹ ਲੱਗਣਾ ਸਿਰਫ 340 ਰੁਪਏ ਰੇਂਜ 'ਚ,
ਜੀ ਜੀ ਜੀ। 340 ਰੁਪਏ ਚ ਕੱਟ ਵਰਕ ਦੇ ਦੁਪੱਟੇ ਦੇ ਨਾਲ ਭਾਜੀ, ਕੀ ਬਾਤ ਹੈ।
ਕਟ ਵਰਕ ਦੇ ਦੁਪੱਟੇ ਦੇ ਨਾਲ। ਰੰਗ ਆਣਗੇ ਇਹਦੇ ਵਿੱਚ 4।
ਜੀ ਜੀ ਜੀ।
ਆਹ ਦੇਖੋ ਜੀ,
ਅੱਛਾ, ਰੰਗ ਵੀ ਹੈ ਸਾਰੇ, ਮਤਲਬ ਡਾਰਕ ਚਾਰਟ ਆ ਗਿਆ ਨਾ ਜੀ।
ਡਾਰਕ ਚਾਰਟ ਆ ਗਿਆ ਜੀ।
ਬਿਲਕੁਲ ਜੀ।
ਇਸ ਤੋਂ ਬਾਅਦ ਵੀਰ ਜੀ ਜਿਵੇਂ ਇੱਕ ਆਹ ਆਊਗਾ ਜੀ, ਡਿਜੀਟਲ ਪ੍ਰਿੰਟ ਸੂਟ ਆਊਗਾ।
ਹਾਂ ਹਾਂ। ਓਕੇ।
ਆਹ ਦੇਖੋ ਜੀ।
ਅੱਛਾ, ਇਹ ਕੋਈ ਨਾਰਮਲ ਨਹੀਂ ਗਾ, ਕੁਆਲਿਟੀ ਬਹੁਤ ਜ਼ਬਰਦਸਤ ਹੈ ਨਾ ਇਹਦੇ ਕੱਪੜੇ ਦੀ ਨਾ ਜੀ।
ਹਾਂਜੀ ਹਾਂਜੀ, ਇਹ ਨਾ ਪਲੇਨ ਬਾਟਮ ਹੈ ਜੀ, ਪਲੇਨ ਹੀ ਦੁਪੱਟਾ ਹੈਗਾ।
ਓਕੇ। ਜੀ ਜੀ ਜੀ।
ਰੰਗ ਆਣਗੇ ਇਹਦੇ ਵਿੱਚ 4, ਚਾਰੇ ਰੰਗ ਪੂਰੇ ਵਧੀਆ ਨੇ ਜੀ।
ਹਾਂ ਹਾਂ। ਜੀ ਜੀ ਜੀ।
ਤੇ ਕਲਰ ਵੀ ਦੇਖੋ ਗਰਮੀ ਵਾਲੇ ਕਲਰ ਨੇ।
ਸਾਰੇ ਗਰਮੀਆਂ ਦੇ ਕਲਰ ਆ ਗਏ ਨਾ ਜੀ।
ਆਹ ਦੇਖੋ ਜੀ, ਇਹ ਵੀ ਜੀ ਨਾ 550-600 ਰੁਪਏ ਸੂਟ ਵਿਕਦਾ, 350 ਰੁਪਏ ਰੇਂਜ 'ਚ ਪਊਗਾ।
ਜੀ ਜੀ। ਹਾਂ ਹਾਂ ਹਾਂ। ਇਹ 350 ਚ ਇਹ ਭਾਈ ਮੈਂ ਦੇਖਦਾ ਘੇਰੇ ਦੇ ਉੱਤੇ ਵੀ ਇਹ ਕੰਮ ਆ ਗਿਆ ਤੇ ਗਲੇ ਤੇ ਵੀ ਆ ਗਿਆ ਨਾ ਇਹਦੇ।
ਹਾਂਜੀ ਹਾਂਜੀ, ਡਾਇਮੰਡ ਵਰਕ ਹੋਇਆ ਜੀ ਨਾਲ ਇਹਦੇ।
ਜੀ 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 ਜੀ।
ਇਹ ਵੀ ਜੀ ਜਿਵੇਂ 350 ਲਿਜਾ ਕੇ 500 550 ਦਾ ਕੋਈ ਵੀ ਦੇਖੋ ਸੇਲ ਵੀ ਵਧੀਆ ਕਰ ਸਕਦਾ, ਕਿਉਂ ਹਲਕਾ ਕੱਪੜਾ ਤੁਹਾਨੂੰ ਪਤਾ ਜੀ ਕੋਈ ਵੀ ਨਹੀਂ, ਨਾ ਤਾਂ ਦੁਕਾਨਦਾਰ ਲਵੇ ਜੀ ਤੇ ਨਾ ਕੋਈ ਰਿਟੇਲ 'ਚ ਲਵੇ, ਕਿ ਵਧੀਆ ਵੀ ਅਸੀਂ ਵਿਕਣਾ।
ਵਾਹ ਜੀ ਵਾਹ, ਕੀ ਬਾਤ ਹੈ। ਹਾਂ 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 ਹਾਂ। ਨਾ ਕੋਈ ਰਿਟੇਲ ਚ ਲਵੇ, ਬਿਲਕੁਲ ਜੀ। ਬਿਲਕੁਲ ਜੀ।
ਆਹ ਦੇਖੋ ਹੁਣ ਜਿਵੇਂ ਕਾਰ ਡਿਜ਼ਾਈਨਿੰਗ ਦੇਖੋ ਜੀ ਕਿੱਡੀ ਪਿਆਰੀ ਹੈ।
ਕੀ ਬਾਤ ਹੈ ਜੀ। ਅੱਛਾ, ਇਹ ਵੀ ਡਾਇਮੰਡ ਵਰਕ ਚ ਆ ਗਿਆ ਨਾ ਭਾਜੀ?
ਹਾਂਜੀ ਹਾਂਜੀ, ਇਹ ਨਾ ਪੱਟੀ ਵਾਲਾ ਦੁਪੱਟਾ ਹੈ ਜੀ।
ਓਕੇ।
ਇਹ ਜਿਵੇਂ ਆਂਟੀ ਚਾਰਟ ਆ ਗਿਆ ਜੀ, ਮੀਡੀਅਮ ਏਜ ਵਾਸਤੇ ਕਿਸੇ ਨੇ ਲੈਣਾ ਹੋਵੇ।
ਹਾਂ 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 ਹਾਂ। ਬਿਲਕੁਲ ਜੀ ਬਿਲਕੁਲ। ਅੱਛਾ, ਇਹ ਪੱਟੀ ਵਾਲਾ ਆ ਗਿਆ ਦੁਪੱਟਾ ਨਾ।
ਸੂਟ ਵੀ ਹਾਂ ਜੀ 700-700 ਰੁਪਏ ਰੇਂਜ ਸੂਟ ਵਿਕਦਾ।
ਬਿਲਕੁਲ ਜੀ।
ਰੰਗ ਆਣਗੇ ਇਹਦੇ ਵਿੱਚ 5।
ਹਾਂ ਹਾਂ।
ਆਹ ਦੇਖੋ
ਅੱਛਾ, ਇਸ ਪੰਜ ਰੰਗ ਆ ਗਏ, ਮਤਲਬ ਸਾਰੇ ਐਂਟੀ ਚਾਰਟ ਆ ਗਿਆ ਨਾ ਜੀ।
ਆਂਟੀ ਚਾਰਟ ਹੈ ਜੀ।
ਜੀ ਜੀ ਜੀ।
ਤੇ ਸੂਟ ਵੀ ਇਹ ਤੁਹਾਨੂੰ ਲੱਗਣੇ ਜੀ 400 ਰੁਪਏ ਰੇਂਜ 'ਚ।
ਇਹ ਸਿਰਫ 400 ਰੁਪਏ ਰੇਂਜ 'ਚ ਲੱਗਣਾ ਹੈ, ਜਿਹੜਾ ਬਾਜ਼ਾਰ 'ਚ 600-700 ਦਾ ਵਿਕਦਾ।
ਹਾਂਜੀ ਹਾਂਜੀ ਵੀਰ ਜੀ।
ਜੀ ਜੀ।
ਇਸ ਤੋਂ ਬਾਅਦ ਆਹ ਦੇਖੋ ਜੀ, ਜਿਵੇਂ ਹੁਣ ਇੱਕ ਆਹ ਆਲ ਓਵਰ ਸੂਟ ਹੈ, ਕੰਪਨੀ ਦਾ ਮਾਲ ਹੋਊਗਾ, 5 ਮੀਟਰ ਆਲ ਓਵਰ ਸੂਟ ਹੋਊਗਾ।
ਹਾਂ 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 ਹਾਂ। ਬਿਲਕੁਲ ਜੀ। ਜੀ ਜੀ ਜੀ।
ਨਾਲ ਇਹਨਾਂ ਪਿਓਰ ਮਸਲੀਨ ਦਾ ਦੁਪੱਟਾ ਹੈਗਾ,
ਓਕੇ। ਅੱਛਾ, ਇਹ ਆ ਗਿਆ ਭਾਜੀ ਜਿਹਨੂੰ ਆਪਾਂ ਕਹਿੰਦੇ ਟਾਈ ਐਂਡ ਡਾਈ ਦਾ ਦੁਪੱਟਾ ਨਾ ਜੀ।
ਟਾਈ ਐਂਡ ਡਾਈ ਦਾ। ਹਾਂਜੀ, ਦੁਪੱਟਾ 2.5 ਮੀਟਰ ਦਾ ਹੋਊਗਾ ਜੀ।
ਜੀ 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 ਜੀ। ਖੁੱਲਾ ਡੁੱਲਾ ਦੁਪੱਟਾ ਆ ਗਿਆ ਜੀ।
ਵੀਰ ਜੀ ਇਹਦੇ ਦੁਪੱਟੇ ਤੇ 250-300 ਰੁਪਏ ਲੱਗ ਜਾਂਦਾ,
ਹਾਂ, ਮਤਲਬ ਬਿਲਕੁਲ ਪਹਿਲਾਂ ਦੁਪੱਟਾ ਲੈਣਾ, ਫਿਰ ਉੱਤੇ ਟਾਈ ਐਂਡ ਡਾਈ ਕਰਾਉਣਾ ਨਾ।
150 ਰੁਪਏ ਡਾਈ ਵਾਲੇ ਲੈ ਲੈਂਦੇ ਜੀ।
ਬਿਲਕੁਲ ਜੀ ਬਿਲਕੁਲ।
ਤੇ ਆਲ ਓਵਰ ਸੂਟ ਜਿਵੇਂ ਇਸ ਤਰ੍ਹਾਂ ਡਿਜੀਟਲ ਪ੍ਰਿੰਟ ਤੁਸੀਂ ਲੈਂਦੇ ਹੋ, 500 ਰੁਪਏ ਰੇਂਜ 'ਚ ਮਿਲਦਾ, 700-800 ਦਾ ਮਾਲ ਹੈ, 450 ਰੁਪਏ ਰੇਂਜ 'ਚ ਲੱਗਣਾ ਦੁਪੱਟੇ ਦੇ ਨਾਲ ਜੀ।
ਜੀ ਜੀ ਜੀ। ਬਿਲਕੁਲ, ਕੱਲਾ ਸੂਟ ਸੂਟ ਨਾ ਜੀ। ਹਾਂ ਹਾਂ। ਇਹ ਦੁਪੱਟੇ ਦੇ ਨਾਲ, ਕੀ ਬਾਤ ਹੈ ਜੀ।
ਸੋ ਜੀ ਆਹ ਦੇਖੋ ਆਲ ਓਵਰ ਸੂਟ ਹੈ, ਕਰੇਪ ਦੇ ਉੱਤੇ ਕੱਪੜਾ, ਹਾਂਜੀ ਗੋਲਡਨ ਵਰਕ ਆ ਗਿਆ।
ਅੱਛਾ, ਇਹ ਗੋਲਡਨ ਵਰਕ ਚ ਆ ਗਿਆ ਨਾ ਭਾਜੀ? ਜੀ ਜੀ ਜੀ। ਹੂੰ ਹੂੰ।
ਨਾਲ ਇਹਦੇ ਨਾਲ ਚਨੂਨ ਦਾ ਦੁਪੱਟਾ, ਦੁਪੱਟੇ ਤੇ ਵੀ ਬਹੁਤ ਸੋਹਣਾ ਵਰਕ ਹੋਇਆਗਾ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ, ਆਹ ਆ ਗਿਆ ਨਾਲ ਦੁਪੱਟਾ, ਦੁਪੱਟੇ ਤੇ ਹਾਂਜੀ ਹਾਂਜੀ ਸੇਮ ਵਰਕ ਆ ਗਿਆ ਜੀ।
ਅੱਛਾ, ਇਹ ਸੇਮ ਨਾਲ ਦੇ ਤੇ ਭਾਜੀ ਵਰਕ ਵੀ ਹੋਇਆ ਨਾ ਜੀ? ਜੀ ਜੀ। ਬਿਲਕੁਲ ਜੀ।
ਇਹ ਵੀ ਜਿਹਨੇ ਵੀ 700 750 ਸੂਟ ਵਿਕਦਾ, ਇਹ ਪੂਰੇ 400 ਰੁਪਏ ਰੇਂਜ 'ਚ ਲੱਗਣਾ।
ਹਾਂ ਹਾਂ ਹਾਂ।
ਇਸ ਤੋਂ ਬਾਅਦ ਜਿਵੇਂ ਆਹ ਦੇਖੋ ਜੀ, ਕ੍ਰਸ਼ ਦੇ ਉੱਤੇ ਕੱਪੜਾ, ਆਹ ਸੂਟ ਆ ਗਿਆ ਜੀ।
ਹਾਂ ਹਾਂ। ਓਕੇ।
ਨਾਲ ਵਰਕ ਦੇਖੋ ਗਲੇ ਤੇ ਘੇਰੇ ਤੇ,
ਬਿਲਕੁਲ ਜੀ। ਅੱਛਾ, ਸਾਰਾ ਜਗਮਗ ਕਰਦਾ ਵਰਕ ਆ ਗਿਆ ਨਾ ਜੀ।
ਹਾਂਜੀ। ਤੇ ਨਾਲ ਇਹਨਾਂ ਨਾਲ ਆ ਗਿਆ ਜੀ ਆਹ ਵਾਲਾ ਦੁਪੱਟਾ ਮਕੈਸ਼ ਵਾਲਾ।
ਬਿਲਕੁਲ ਜੀ ਬਿਲਕੁਲ ਜੀ।
ਸੂਟ ਵੀ ਜੀ 800-900 ਰੇਂਜ 'ਚ ਵਿਕਦਾ, 460 ਰੁਪਏ ਰੇਂਜ 'ਚ ਲੱਗਣਾ।
ਹਾਂ ਹਾਂ। ਇਹ 460 ਰੁਪਏ, ਮਤਲਬ ਧਮਾਕੇ ਹੀ ਕਰੀ ਜਾਂਦੇ ਪਏ ਹੋ। ਜਿਹੜਾ ਵੀ ਦੁਕਾਨਦਾਰ ਲਿਜਾਊਗਾ, 400 ਵਾਲਾ 600-700 ਚ ਵੇਚੂਗਾ, 500 ਵਾਲਾ 700-800 ਚ ਵੇਚੂਗਾ ਨਾ ਜੀ।
ਹਾਂਜੀ ਵਧੀਆ ਦੇਖੋ ਜੀ ਕੰਮ ਚਲਾ ਸਕਦਾ ਕੋਈ ਵੀ ਸਾਡੇ ਤੋਂ ਜਾ ਕੇ, ਕੋਈ 10-15 ਹਜ਼ਾਰ ਦੀ ਰੇਂਜ 'ਚ ਵੀ ਆਪਾਂ ਮਾਲ ਲੈਂਦੇ ਹਾਂ ਨਾ ਜੀ, ਵਧੀਆ ਦੇ ਕਰ ਸਕਦਾ ਜੀ।
ਹਾਂ ਹਾਂ ਹਾਂ। ਜੀ ਜੀ ਜੀ। ਮਤਲਬ 10-15 ਹਜ਼ਾਰ ਤੋਂ ਕੋਈ ਕੰਮ ਸ਼ੁਰੂ ਕਰ ਸਕਦਾ ਆਪਣਾ ਨਾ ਜੀ।
4-5 ਹਜ਼ਾਰ ਦੀ ਸੇਲ ਆਪਣਾ ਰੋਜ਼ ਦੀ ਕਰ ਸਕਦਾ ਅਗਲਾ। ਇਸ ਤੋਂ ਬਾਅਦ ਜਿਵੇਂ ਆਹ ਦੇਖੋ ਹੁਣ ਪ੍ਰਿੰਟਡ ਸੂਟ ਹੈ ਜੀ, ਪ੍ਰਗਤੀ ਕੰਪਨੀ ਦਾ, ਫੁੱਲ ਪਿਓਰ ਦੇ ਦੁਪੱਟਿਆਂ ਦੇ ਨਾਲ।
ਜੀ ਜੀ ਜੀ। Okay okay.
ਕੱਪੜਾ ਵੀ ਬਹੁਤ ਵਧੀਆ ਮੁਲਾਇਮ ਹੈ ਜੀ, ਡਿਜੀਟਲ ਪ੍ਰਿੰਟ ਸੂਟ ਹੈਗੇ, ਨਾਲੇ ਮਿਲ ਮੇਡ ਹੈ।
ਬਿਲਕੁਲ ਜੀ। ਜੀ ਜੀ। ਓਕੇ, ਸਾਰਾ ਮਿਲ ਦਾ ਮਾਲ ਆ ਗਿਆ ਨਾ ਜੀ ਵੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ।
ਆਹ ਦੇਖੋ ਜਿਵੇਂ ਡਿਜ਼ਾਈਨ ਦੇਖੋ ਜੀ ਕਿੱਡਾ ਪਿਆਰਾ।
ਓਹ, ਜ਼ਬਰਦਸਤ।
ਇਹ ਵੀ ਜੀ ਨਾ ਜਿਵੇਂ 800-900 ਦੀ ਰੇਂਜ 'ਚ ਆਮ ਹੀ ਸੂਟ ਵਿਕਦਾ, ਇਹ ਲੱਗਣਾ ਪੂਰੇ 500 ਰੁਪਏ ਦੀ ਰੇਂਜ 'ਚ।
ਜੀ ਜੀ ਜੀ। ਇਹ 500 ਰੁਪਏ ਰੇਂਜ 'ਚ ਲਗਾ। ਇਹ 'ਚ ਵੀ ਭਾਜੀ ਕਲਰ ਹੋਰ ਆ ਜੂਗੇ?
ਇਹ 'ਚ ਡਿਜ਼ਾਈਨ ਵੀ ਕਈ ਨੇ ਜੀ। ਆਹ ਦੇਖੋ ਜਿਵੇਂ ਡਾਰਕ ਲੈਣ ਡਾਰਕ ਮਿਲ ਜੂ, ਲਾਈਟ ਲੈਣਾ ਕਿਸੇ ਨੇ ਲਾਈਟ ਮਿਲ ਜਾਣਗੇ।
ਬਿਲਕੁਲ ਜੀ।
ਤੇ ਰੇਂਜ ਆਹੀ 500 ਰੁਪਏ ਰੇਂਜ 'ਚ ਹੀ ਲੱਗਣਾ ਜੀ।
ਵਾਹ ਜੀ ਵਾਹ। ਸਿਰਫ 500 ਰੁਪਏ ਦੀ ਰੇਂਜ 'ਚ, ਕੀ ਬਾਤ ਹੈ ਜੀ।
ਹਾਂ ਜਿਵੇਂ ਵੀਰ ਜੀ ਆਹ ਡਿਜ਼ਾਈਨ ਆਇਆ ਮੋਰ ਵਾਲਾ, ਪੂਰਾ ਹੈਵੀ ਕੰਮ ਹੋ ਗਿਆ ਜੀ।
ਹਾਂ ਹਾਂ। ਬਿਲਕੁਲ ਜੀ। ਅੱਛਾ, ਇਹ ਹੈਂਡ ਵਰਕ ਦਾ ਕੰਮ ਆ ਗਿਆ ਨਾ ਸਾਰਾ ਭਾਜੀ?
1500-1500 ਰੇਂਜ 'ਚ ਵੀ ਪੀਸ ਇਹ ਵਿਕਦਾ ਪਿਆ ਜੀ।
ਅੱਛਾ, ਇਹ ਜਿਹੜਾ ਹੈਵੀ ਮਤਲਬ ਬਾਜੂ ਵਰਕ ਵੀ ਨਾਲ ਹੈ ਜੀ।
ਬਾਜੂ ਵਰਕ ਨਾਲ ਹੈ, ਨਾਲ ਇਹਨਾਂ ਚਨੂਨ ਦਾ ਦੁਪੱਟਾ ਵਰਕ ਵਾਲਾ, ਨਾਲੇ ਲੈਸ ਲੱਗੀ ਹੈ।
ਜੀ ਜੀ ਜੀ। ਜੀ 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 ਜੀ।
ਇਹ ਦੇਖੋ ਜੀ ਕਈ ਦੁਕਾਨਦਾਰ ਵੀ ਵੀਡੀਓ ਪਾਉਂਦੇ ਪਏ, ਉਹ ਕਹਿੰਦੇ ਆ ਕਿ ਜੀ ਇੰਨੇ ਲਓਗੇ ਤਾਂ 800 ਦਾ ਲੱਗੂਗਾ,
ਹਾਂ। ਮਤਲਬ ਜੇ ਕੁਆਂਟੀਟੀ ਲਓਗੇ ਤਾਂ 800 ਦਾ ਲੱਗੇਗਾ ਨਾ ਜੀ।
ਹਾਂ 20 ਪੀਸ ਲਓਗੇ ਤਾਂ 800 ਦਾ ਲੱਗੂਗਾ, 900 ਦਾ ਲੱਗੂਗਾ, ਅਲੱਗ-ਅਲੱਗ ਕਹਿੰਦੇ ਜੋ ਵੀ ਅਗਲੇ ਦਾ ਰੇਟ ਹੈ।
ਓਕੇ। ਜੀ ਜੀ ਜੀ।
ਇਹ ਤੁਸੀਂ ਕਹਿਰਾ ਲੈ ਲਓ, 500 ਰੁਪਏ ਰੇਂਜ 'ਚ ਲੱਗਣਾ,
ਓਕੇ, ਮਤਲਬ ਸਿੰਗਲ ਸਿੰਗਲ ਸੂਟ ਵੀ 500 'ਚ ਹੀ ਦੇਣਾ ਜੀ।
ਸਿੰਗਲ ਸਿੰਗਲ ਵੀ 500 ਰੁਪਏ ਰੇਂਜ 'ਚ ਹੀ ਦੇਣਾ ਜੀ। ਇਹ ਵਾਲਾ ਇਹ 'ਚ ਮਿਲ ਜਾਣਗੇ 8-10 ਰੰਗ ਮਿਲ ਜਾਣਗੇ ਜੀ।
ਤੇ ਭਾਜੀ ਇਹ 'ਚ ਰੰਗ ਵਗੈਰਾ ਹੋਰ ਆ ਜੂਗੇ ਜੀ? 8-10 ਰੰਗ ਆਣਗੇ ਜੀ, ਕੀ ਬਾਤ ਹੈ ਜੀ।
ਹਾਂਜੀ, ਤੇ ਇਹ 'ਚ ਕਾਫੀ ਰੰਗ ਬਣਦੇ ਆ, ਲਾਈਟ ਡਾਰਕ ਜਿਹੇ ਜਿਹੇ ਮਰਜ਼ੀ ਲਓ, 500 ਰੇਂਜ 'ਚ ਆਊਗਾ।
ਹਾਂ ਹਾਂ। ਹਾਂ ਹਾਂ।
ਰੇਟ ਉਹੀ 500 ਹੀ ਰਹਿਣਾ ਨਾ, ਜਿਹੜਾ ਮਰਜ਼ੀ, ਚਾਹੇ ਲਾਈਟ ਲੈ ਲਓ ਚਾਰਟ, ਚਾਹੇ ਡਾਰਕ ਲੈ ਲਓ ਜੀ।
ਹਾਂਜੀ, ਡਾਰਕ ਲੈ ਲਓ ਜੀ, 5-500 ਰੇਂਜ ਆਉਣਾ ਜੀ।
ਬਿਲਕੁਲ।
ਇਸ ਤੋਂ ਬਾਅਦ ਆਊਗਾ ਜੀ ਚਾਕਲੇਟ ਤੇ ਕੱਪੜਾ, ਸਾਰਾ ਫਰੰਟ ਹੈਵੀ ਆਊਗਾ ਜੀ।
ਓਕੇ।
ਆਹ ਦੇਖੋ ਜੀ,
ਅੱਛਾ, ਇਹ ਬੁਟੀਕਾਂ ਲਈ ਵਰਕ ਆ ਗਏ ਨਾ ਇਹਦੇ ਤੇ ਸਾਰੇ ਜੀ।
ਆਹ ਦੇਖੋ ਵਰਕ ਦੇਖੋ ਕਿੱਡਾ ਪਿਆਰਾ ਜੀ।
ਮੈਂ ਉਹੀ ਦੇਖਦਾ, ਜਿੱਦਾਂ ਲੋਕੀ ਕਹਿੰਦੇ ਬੁਟੀਕਾਂ 'ਚ 2500 3000 ਵਾਲੇ ਸੂਟ ਤੇ ਵਰਕ ਕੀਤਾ, ਉਦਾਂ ਦੇ ਵਰਕ ਆ ਗਏ।
ਪਰ ਆਪਾਂ 2500 ਨਹੀਂ ਲੈਣਾ ਜੀ।
ਹਾਂ ਹਾਂ।
ਇਹ ਵੀ ਜੀ ਨਾਲ ਇਹਨੂੰ ਲੈਸ ਵਾਲਾ ਦੁਪੱਟਾ ਆ ਜਾਊਗਾ ਮਸਲੀਨ ਦਾ, ਸਾਰਾ ਫਰੰਟ ਹੈਵੀ ਆ ਗਿਆ, 500 ਰੁਪਏ ਰੇਂਜ ਹੈ,
ਜੀ ਜੀ। ਬਿਲਕੁਲ ਜੀ। ਇਹ ਵੀ ਭਾਈ 500 ਰੁਪਏ ਜੀ?
500 ਰੁਪਏ ਦਾ ਹੀ ਹੈ ਜੀ।
ਮਤਲਬ ਇਹ ਤੋਂ ਵੱਧ ਦਾ ਤਾਂ ਵਰਕ ਕੀਤਾ ਹੋਇਆ ਭਾਈ ਸੂਟ ਤੇ।
ਇਹ ਵੀ ਜੀ ਭਾਵੇਂ ਦੀ ਇੱਕ ਲੈ ਲਓ, ਭਾਵੇਂ ਦੀ ਸੈੱਟ ਲੈ ਲਓ, ਦੁਕਾਨਦਾਰ ਭਰਾਵਾਂ ਵਾਸਤੇ ਦੇਖੋ 800 ਦਾ 900 ਦਾ ਆਰਾਮ ਨਾਲ ਵੇਚ ਸਕਦੇ ਆ।
ਵਾਹ ਜੀ ਵਾਹ।
ਤੇ 5-500 ਰੇਂਜ 'ਚ ਆਹ ਵਾਲੇ ਸੂਟ ਮਿਲਨੇ ਆ।
ਬਿਲਕੁਲ ਜੀ।
ਤੇ ਜਿਹੜਾ ਵੀ ਵਰਕ ਦੇਖੋ ਜੀ ਹੈਵੀ ਤੁਹਾਨੂੰ ਵਰਕ ਦਿਖਾ ਰਹੇ ਆ, ਇਹ ਜਲਦੀ ਤੋਂ ਜਲਦੀ ਆ ਕੇ ਲੈ ਜਾਓ, ਕਿਉਂ ਇਦੋਂ ਬਾਅਦ ਫਿਰ ਪ੍ਰਿੰਟ ਆਉਣਾ ਜੀ, ਵਰਕ ਘਟਾ ਰਹੇ ਆ।
ਹਾਂ ਹਾਂ ਹਾਂ।
ਆਹ ਦੇਖੋ ਹੁਣ ਜਿਵੇਂ ਇੱਕ ਬਰਬਰੀ ਦਾ ਸੂਟ ਹੈ ਜੀ,
ਜੀ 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 ਜੀ।
ਇਹ ਲਾਈਨਿੰਗ ਦੇ ਨਾਲ ਆ ਗਿਆ ਜੀ ਕੱਪੜਾ।
ਓਕੇ, ਅੱਛਾ, ਇਹ 'ਚ ਲਾਈਨਿੰਗ ਅਲੱਗ ਲੈਣ ਦੀ ਲੋੜ ਨਹੀਂ ਪੈਂਦੀ ਨਾ ਭਾਜੀ?
ਇਹ ਵੀ ਜੀ ਨਾ 1000-1200 ਰੁਪਏ ਰੇਂਜ ਸੂਟ ਵਿਕਦਾ, ਇਹ ਲੱਗਣਾ ਸਿਰਫ 550 ਰੁਪਏ ਰੇਂਜ।
ਬਿਲਕੁਲ ਜੀ। 550 ਮੇਰੇ ਭਾਈ, ਮੇਰੇ ਹਿਸਾਬ ਨਾਲ ਜਿਹੜੀ ਇਹਦੇ ਨਾਲ ਲਾਈਨਿੰਗ ਆ 200-250 ਤੇ ਉਹੀ ਹੈਗੀ ਹੈ ਜੀ।
ਆਈਏ ਜੀ 250 ਰੁਪਏ ਦੀ ਲਾਈਨਿੰਗ ਲੱਗ ਜਾਂਦੀ ਹੈ ਜੀ, ਅਲੱਗ ਤੋਂ ਆਪਾਂ ਲੈਂਦੇ ਹਾਂ, ਉਹ ਆਪਣੇ ਪੈਸੇ ਬਚਦੇ ਆ।
ਹਾਂ। ਵਾਹ ਜੀ ਵਾਹ।
ਰੰਗ ਆਣਗੇ ਇਹਨਾਂ ਦੇ ਵਿੱਚ ਚਾਰ ਚਾਰ ਪੂਰੇ।
ਬਿਲਕੁਲ ਜੀ।
ਆਹ ਦੇਖੋ।
ਯਾ ਅੱਛਾ, ਸਾਰਾ ਡਾਰਕ ਚਾਰਟ ਆ ਗਿਆ ਨਾ ਵਿਆਹ ਸ਼ਾਦੀਆਂ ਵਾਲੇ।
ਹਾਂਜੀ, ਇਸ ਤੋਂ ਬਾਅਦ ਜਿਵੇਂ ਆਹ ਦੇਖੋ ਜੀ ਚਾਕਲੇਟ ਦੀ ਕੱਪੜਾ ਆ ਗਿਆ, ਦੁਪੱਟਾ ਇਹਦੇ ਨਾਲ ਵਰਕ ਵਾਲਾ ਮਸਲੀਨ ਦਾ, ਸਾਰੇ ਫਰੰਟ ਤੇ ਉੱਪਰ ਵਰਕ ਆਊਗਾ,
ਬਿਲਕੁਲ ਜੀ। ਹਾਂ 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 ਹਾਂ। ਬਿਲਕੁਲ ਜੀ। ਕਿਆ ਬਾਤ ਹੈ ਜੀ, ਸਾਰਾ ਹੈਂਡ ਵਰਕ ਆ ਗਿਆ ਨਾ ਜੀ।
ਸਾਰਾ ਹੈਂਡ ਵਰਕ ਹੈ ਜੀ। ਇਹਦੇ ਡਸਟੀ ਕਲਰ ਆਣਗੇ, ਕੱਪੜਾ ਵੀ ਬੜਾ ਵਧੀਆ ਹੈਗਾ।
ਜੀ ਜੀ। ਬਿਲਕੁਲ ਜੀ।
ਠੀਕ ਹੈ ਜੀ, ਗਰਮੀ ਸਰਦੀ ਦੋਨੇ ਮੌਸਮ ਪੈਂਦਾ।
ਹਾਂ ਹਾਂ ਹਾਂ।
ਇਹ ਵੀਰ ਜੀ ਨਾ ਜਿਵੇਂ 1100-1200 ਰੇਂਜ ਸੂਟ ਵਿਕਦਾ, ਇਹ ਪੂਰੇ 600 ਰੁਪਏ ਰੇਂਜ ਲੱਗਣਾ।
ਓਕੇ।
ਇਸ ਤੋਂ ਬਾਅਦ ਨਾ ਜਿਵੇਂ ਆਹ ਦੇਖੋ ਮਸਲੀਨ ਦੇ ਸੂਟ ਹੈ ਜੀ,
ਜੀ ਜੀ। ਬਿਲਕੁਲ ਜੀ।
ਉੱਪਰ ਗੋਲਡਨ ਵਰਕ ਹੋਇਆ, ਪਿਓਰ ਮਸਲੀਨ ਦੀਆਂ ਚੁੰਨੀਆਂ।
ਬਿਲਕੁਲ ਜੀ। ਓਕੇ, ਨਾਲ ਮਤਲਬ ਪਿਓਰ ਮਸਲੀਨ ਦੇ ਚੁੰਨੀਆਂ ਆ ਗਈਆਂ ਨਾ ਜੀ।
ਹਾਂਜੀ, ਆਹ ਦੇਖੋ ਜੀ,
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਇਹ ਜਿਹੜੇ ਸੂਟ ਹੈ ਨਾ ਜੀ ਮਤਲਬ ਆਮ ਹੀ 1200-1300 ਰੁਪਏ ਰੇਂਜ ਤੋਂ ਸ਼ੁਰੂ ਹੋ ਕੇ ਵਿਕਦੇ ਆ ਤੇ 2200-2500 ਤੱਕ ਵਗ ਜਾਂਦੇ ਹੈਗੇ।
ਹਾਂ ਹਾਂ। ਬਿਲਕੁਲ ਜੀ।
ਠੀਕ ਨਹੀਂ ਜੀ? ਇਹਨਾਂ ਦੇ ਵਿੱਚ ਦੇਖੋ ਡਿਜ਼ਾਈਨ ਕਈ ਮਿਲ ਜਾਣਗੇ। ਇਹ ਵੀ ਹਾਂਜੀ, ਰੰਗ ਤਾਂ ਚਾਰ ਚਾਰ ਆਉਣਗੇ ਹੀ ਆਉਣਗੇ ਜੀ।
ਅੱਛਾ, ਡਿਜ਼ਾਈਨ ਅਲੱਗ-ਅਲੱਗ ਆਣਗੇ ਨਾ ਭਾਜੀ? ਹਾਂ ਹਾਂ ਹਾਂ। ਅੱਛਾ, ਇਹ ਭਾਜੀ ਮੈਂ ਦੇਖਦਾ ਪਿਆ ਤੇ ਮਤਲਬ ਡਿਜ਼ਾਈਨ ਦੇ ਨਾਲ ਨਾਲ ਹੈਂਡ ਵਰਕ ਵੀ ਕੀਤਾ ਹੈ ਨਾ?
ਹੈਂਡ ਵਰਕ ਹੈਗੇ ਜੀ, ਸਭ ਦੇ ਡਿਜ਼ਾਈਨ ਅਲੱਗ-ਅਲੱਗ ਹੈ।
ਜੀ ਜੀ ਜੀ।
ਕਿਸ ਤੇ ਦੇਖੋ ਜੀ ਸੀਕੁਐਂਸ ਵਰਕ ਆ ਗਿਆ, ਕਿਸ ਤੇ ਹੈਂਡ ਵਰਕ ਆ ਗਿਆ।
ਜੀ ਜੀ ਜੀ।
ਠੀਕ ਹੈ ਨਾ? ਜਿਵੇਂ ਥੱਲੇ ਵਾਲੇ ਦੇ ਵਿੱਚ ਆਹ ਦੇਖੋ, ਆਹ ਚਾਰ ਰੰਗ ਹੈ।
ਓਕੇ।
ਆਹ ਦੇਖੋ ਜਿਵੇਂ ਗ੍ਰੇ ਆ ਗਿਆ ਜੀ, ਮਸਟਰਡ ਆ ਗਿਆ ਜੀ, ਆਹ ਰੈੱਡ ਕਲਰ ਆ ਗਿਆ ਜੀ।
ਜੀ ਜੀ ਜੀ। ਹਾਂ ਹਾਂ ਹਾਂ। ਬਿਲਕੁਲ। ਹਾਂ ਹਾਂ।
ਠੀਕ ਹੈ ਨਾ ਜੀ? ਤੇ ਇਹ ਸੂਟ ਨਾ ਵੀਰ ਜੀ ਜਿਵੇਂ 1200-1500 ਰੇਂਜ 'ਚ ਵੀ ਪੀਸ ਵਿਕਦੇ ਆ, ਤੇ ਇਹ ਲੱਗਣੇ ਆ ਆਪਾਂ ਨੂੰ ਸਿਰਫ 660 ਰੁਪਏ ਰੇਂਜ 'ਚ।
ਬਿਲਕੁਲ ਬਿਲਕੁਲ ਜੀ।
ਇਸ ਤੋਂ ਬਾਅਦ ਆਹ ਦੇਖੋ ਜੀ, ਜਿਵੇਂ ਹੁਣ ਪਿਓਰ ਕਰੇਬ ਦਾ ਸੂਟ ਹੈ ਜੀ, ਡਿਜੀਟਲ ਪ੍ਰਿੰਟ ਹੈ, ਪੀਸ ਵੀ ਥੋੜੀ ਰਹਿੰਦੇ ਆ ਇਹਦੀ ਜੀ, ਵਰਕ ਵੀ ਕੀਤਾ ਹੋਇਆ, ਆਰੀ ਦਾ ਕੰਮ ਹੈ ਜੀ, ਨਾਲ ਦੁਪੱਟਾ ਇਹਦੇ ਨਾਲ ਵਰਕ ਵਾਲਾ।
ਜੀ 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 ਜੀ। ਓਕੇ। ਅੱਛਾ, ਇਹ ਤੇ ਵਰਕ ਵੀ ਕੀਤਾ ਹੈ ਨਾ ਭਾਈ ਸਾਰਾ ਜੀ? ਜੀ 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 ਜੀ। ਬਿਲਕੁਲ ਜੀ।
ਪੀਸ ਵੀ ਇਹਦੇ ਲਿਮਟਿਡ ਜੇ ਰਹਿੰਦੇ ਆ ਜੀ ਹੁਣ, ਲਿਮਟਿਡ ਪੀਸ ਹੈਗੇ, ਮਤਲਬ ਕਿ ਉਹ ਵੀਡੀਓ ਦੇ ਨਾ 2-4 ਦਿਨ ਦੇ ਵਿੱਚ ਵਿੱਚ ਲੈ ਜਾਓ ਜਿੰਨੇ ਵੀ ਲੈ ਕੇ ਜਾਣਾ।
ਓਕੇ, ਲਿਮਟਿਡ ਪੀਸ ਹੈਗੇ ਸੀ ਜੀ। ਹਾਂ ਹਾਂ। ਬਿਲਕੁਲ ਜੀ।
ਜਿਹੜੀ ਆਹ ਚੀਜ਼ ਹੈ, ਮਤਲਬ ਪਿਓਰ ਕਰੇਬ ਦਾ ਸਭ ਨੂੰ ਹੀ ਪਤਾ ਕਿ 1400-1500 ਲੱਗਦਾ।
ਬਿਲਕੁਲ ਬਿਲਕੁਲ ਜੀ।
ਜੇ ਕਰੇਬ ਪਿਓਰ ਕਹੀਏ ਤਾਂ ਪਿਓਰ ਹੀ ਹੋਊਗੀ, ਕਿਉਂਕਿ ਡੁਪਲੀਕੇਟ ਨੂੰ ਪਿਓਰ ਨਹੀਂ ਕਹਿੰਦੇ ਜੀ,
ਹਾਂ ਹਾਂ, ਮਤਲਬ ਜੋ ਆਪਾਂ ਕਵਾਂਗੇ ਉਹੀ ਚੀਜ਼ ਦਿਆਂਗੇ ਜੀ।
ਉਹ ਨਿਕਲੂਗੀ।
ਜੀ ਜੀ।
ਇਹ ਵੀਰ ਜੀ 750 ਰੁਪਏ ਰੇਂਜ ਲੱਗਣਾ। ਇਸ ਤੋਂ ਬਾਅਦ ਜਿਵੇਂ ਆਹ ਦੇਖੋ ਜੀ, ਆਪਣੇ ਹੁਣ ਬੁਟੀਕਾਂ ਵਾਲੇ ਪੀਸ ਨੇ।
ਉਹ ਮਤਲਬ ਜਿਹਨੂੰ ਆਪਾਂ ਕਹਿੰਦੇ ਸਫਿਸਟੀਕੇਟਡ ਪੀਸ ਆ ਗਏ, ਮਤਲਬ ਥ੍ਰੈਡ ਵਰਕ ਵਾਲੇ ਨਾ।
ਹਾਂਜੀ, ਨਾਲ ਪਫ ਦਾ ਕੰਮ ਹੋਇਆ ਜੀ ਤੇ ਆ ਪੈਚ ਲੱਗੇ ਸਭ ਦੇ।
ਓਕੇ ਓਕੇ, ਕੀ ਬਾਤ ਹੈ ਜੀ।
ਪਿਓਰ ਮਸਲੀਨ ਦਾ ਦੁਪੱਟਾ ਆ ਗਿਆ ਜੀ, ਵਰਕ ਵੀ ਸੋਹਣਾ ਹੋਇਆ, ਪਾਈਪਿੰਗ ਲੱਗੀ ਹੈ ਦੁਪੱਟੇ ਤੇ।
ਜੀ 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 ਜੀ। ਬਿਲਕੁਲ ਜੀ। ਹਾਂ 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 ਹਾਂ।
ਇਹ ਸੂਟ ਨਾ 1300-1400 ਰੇਂਜ 'ਚ ਵਿਕਦਾ, 840 ਰੁਪਏ ਰੇਂਜ 'ਚ ਲੱਗਣੇ ਜੀ।
ਬਿਲਕੁਲ ਜੀ। ਇਹ 840 ਰੁਪਏ ਦੀ ਰੇਂਜ ਹੈ। ਇਹ 'ਚ ਵੀ ਰੰਗ ਆਣਗੇ ਭਾਜੀ ਹੋਰ?
ਇਹ 'ਚ ਚਾਰ ਚਾਰ ਰੰਗ ਜੀ, ਆਹ ਦੇਖੋ, ਤੇ ਕਲਰ ਬੜੇ ਵਧੀਆ ਜੀ ਇਹਦੇ ਤਾਂ।
ਓਕੇ, ਚਾਰ ਚਾਰ ਰੰਗ ਸਾਰਿਆਂ 'ਚ ਆਣਗੇ ਨਾ ਜੀ। ਹਾਂ, ਕੀ ਬਾਤ ਹੈ ਜੀ।
ਆਹ ਦੇਖੋ, 840 ਰੁਪਏ ਰੇਂਜ 'ਚ ਲੱਗਣਾ, ਡਿਮਾਂਡ ਵਾਲੇ।
ਮਤਲਬ ਟੋਟਲੀ ਡਿਮਾਂਡ ਵਾਲੇ ਕਲਰ ਆਣਗੇ ਸਾਰੇ।
ਇਸ ਤੋਂ ਬਾਅਦ ਜੀ ਆਹ ਦੇਖੋ, ਹੁਣ ਜਿਵੇਂ ਪਿਓਰ ਮਸਲੀਨ ਦਾ ਸੂਟ ਆ ਗਿਆ ਜੀ, ਸਾਰੇ ਦੇ ਉੱਪਰ ਦੇਖੋ ਆਹ ਆਰੀ ਦਾ ਕੰਮ ਆ ਗਿਆ।
ਬਿਲਕੁਲ ਜੀ। ਆਰੀ ਦਾ ਕੰਮ ਆ ਗਿਆ ਇਹਦੇ ਤੇ, ਬਿਲਕੁਲ।
ਇਹ ਸੌਫਟ ਮਸਲੀਨ ਆ ਗਈ ਵਧੀਆ ਵਾਲੇ, ਪਿਓਰ ਵਾਲੀ।
ਹਾਂ ਹਾਂ।
ਆਹ ਦੇਖੋ, ਦੁਪੱਟਾ ਵੀ ਪੂਰਾ ਵਧੀਆ ਜੀ।
ਜੀ ਜੀ। ਬਿਲਕੁਲ ਜੀ।
ਰੰਗ ਆਣਗੇ ਇਹਦੇ ਵਿੱਚ ਚਾਰ, ਡਿਜ਼ਾਈਨ ਇਹਦੇ ਵਿੱਚ ਬਹੁਤ ਮਿਲ ਜਾਣਗੇ।
ਜੀ ਜੀ। ਡਿਜ਼ਾਈਨ ਵੀ ਇਸ ਮਿਲ ਜਾਣਗੇ ਆ।
ਆਹ ਦੇਖੋ ਜੀ, ਇਹ ਇਹਦੇ ਰੰਗ ਹੈ ਜੀ ਚਾਰੇ।
ਅੱਛਾ, ਇਹ ਇਹਦੇ ਰੰਗ ਆ ਜਾਣਗੇ।
ਹਾਂਜੀ, ਡਿਜ਼ਾਈਨ ਤਾਂ ਇਹ ਆ ਗਿਆ ਜੀ ਅਲੱਗ।
ਓਕੇ, ਡਿਜ਼ਾਈਨ ਅਲੱਗ-ਅਲੱਗ ਮਿਲ ਜਾਣਗੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਜੀ ਜੀ ਜੀ, ਵਾਹ ਜੀ ਵਾਹ।
ਆਹ ਦੇਖੋ ਜੀ, ਜਿਵੇਂ ਆਹ ਦੇਖੋ ਪਿਓਰ ਮਸਲੀਨ ਦਾ ਗਿਆ, ਪਿਓਰ ਮਸਲੀਨ ਦਾ ਹੀ ਦੁਪੱਟਾ।
ਬਿਲਕੁਲ। ਅੱਛਾ, ਦੁਪੱਟੇ ਵੀ ਖੁੱਲੇ ਮੀਟਰ, ਖੁੱਲੇ ਡੁੱਲੇ 2.5-2.5 ਮੀਟਰ ਦੇ ਨਾ ਜੀ।
2.5-2.5 ਮੀਟਰ ਦੇ ਜੀ, 1500-1500 ਵਾਲੇ ਸੂਟ ਹੈ ਇਹ।
ਹਾਂ ਹਾਂ।
940 ਤੇ 950 ਰੁਪਏ ਇਸ ਤਰ੍ਹਾਂ ਰੇਂਜਾਂ 'ਚ ਤੁਹਾਨੂੰ ਸੂਟ ਆ ਮਿਲ ਜਾਣਗੇ।
ਓਕੇ, ਤੇ ਇਹ 'ਚ ਬਾਈ ਕਿੰਨੇ ਕੁ ਡਿਜ਼ਾਈਨ ਤੁਸੀਂ ਕਿੰਨੇ ਕੁ ਦੱਸੇ ਮਿਲ ਜਾਣਗੇ ਜੀ?
ਇਹ 'ਚ ਮਿਲ ਜਾਣਗੇ ਜੀ ਕੋਈ 12-15 ਡਿਜ਼ਾਈਨ ਮਿਲ ਜਾਣਗੇ ਹੈਗੇ ਜੀ ਇਸ ਟਾਈਮ।
12-15 ਡਿਜ਼ਾਈਨ ਮਿਲ ਜਾਣਗੇ ਜੀ।
ਇੱਕ ਆਹ ਦੇਖੋ ਜੀ, ਪਿਓਰ ਖੀਨ ਖਾਬ ਦਾ ਸੂਟ ਹੈ, ਪਿਓਰ ਸਿਲਕ ਦੀ ਸਲਵਾਰ ਹੈ।
ਜੀ ਜੀ। ਅੱਛਾ, ਵਰਕ ਵਾਲੀ ਆ ਗਈ ਉਹ ਵੀ।
ਹਾਂਜੀ, ਤੇ ਆਹ ਦੇਖੋ ਜੀ ਵਰਕ ਦੇਖੋ ਸੂਟ ਤੇ, ਦੁਪੱਟਾ ਆ ਗਿਆ ਇਹਦੇ ਨਾਲ ਇਸ ਤਰ੍ਹਾਂ ਦਾ ਜੀ, ਔਰਗੈਂਜ਼ਾ ਦਾ ਲੈਸਾਂ ਵਾਲਾ ਦੁਪੱਟਾ ਆ ਗਿਆ।
ਜੀ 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 ਜੀ। ਓਕੇ। ਅੱਛਾ, ਇਹ ਔਰਗੈਂਜ਼ਾ ਦਾ ਦੁਪੱਟਾ ਆ ਗਿਆ, ਬਿਲਕੁਲ ਜੀ।
ਸੂਟ ਵੀਰ ਜੀ 2-2000 ਦੀ ਰੇਂਜ 'ਚ ਵੀ ਵਿਕਦਾ, ਪੂਰੇ 1000 ਰੁਪਏ ਰੇਂਜ 'ਚ ਲੱਗੂ।
ਹਾਂ ਹਾਂ,
ਤੇ ਰੰਗ ਇਹਦੇ ਵਿੱਚ ਦੇਖੋ ਲਾਈਟ ਡਾਰਕ ਸਾਰੇ ਮਿਲ ਜਾਣਗੇ ਤੁਹਾਨੂੰ।
ਸਾਰੇ ਆ ਜਾਣਗੇ ਜੀ।
ਆਹ ਦੇਖੋ, ਲਾਈਟ ਵੀ ਹੈਗੇ ਆ, ਡਾਰਕ ਵੀ ਹੈਗੇ ਆ, ਤੇ ਪੂਰੇ 1000 ਰੁਪਏ ਰੇਂਜ 'ਚ ਇਹ ਸੂਟ ਪੈਣਾ।
ਹਾਂ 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 ਹਾਂ। ਇਹ ਸਾਰਿਆਂ ਦੇ ਨਾਲ ਭਾਈ ਮਤਲਬ ਔਰਗੈਂਜ਼ਾ ਦੇ ਦੁਪੱਟੇ ਹੀ ਆਣਗੇ ਜੀ।
ਹਾਂਜੀ, ਸੇਮ ਐਜ਼ it is ਹੈ ਜੀ।
ਬਿਲਕੁਲ ਜੀ ਬਿਲਕੁਲ।
ਇੱਕ ਆਹ ਦੇਖੋ ਹੁਣ ਜਿਵੇਂ ਨਾ ਇਹ ਸ਼ਿਮਰ ਦੇ ਸੂਟ ਹੈ, ਜਿਹਨੇ ਦੇਖੋ ਜੀ ਕੋਈ ਵਰੀ ਵਾਸਤੇ ਕੱਪੜਾ ਲੈਣਾ, ਉਹਨੂੰ 3000 ਰੁਪਏ ਖਰਚਣ ਦੀ ਲੋੜ ਨਹੀਂ ਹੈਗੀ ਸੂਟ ਤੇ।
ਹਾਂ। ਜੀ ਜੀ। ਮਤਲਬ ਇਹ ਭਾਜੀ ਇੱਕ ਮਿੰਟ, ਹੈਂਡ ਵਰਕ ਤੁਸੀਂ ਇੰਨਾ ਦਿਖਾਉਂਦੇ ਪਏ ਹੋ ਜਿਹਦੇ 4-4 ਹਜ਼ਾਰ ਦਾ ਸੂਟਾਂ ਦੇ ਹੁੰਦਾ ਜੀ।
ਹਾਂਜੀ, 3500 4000 ਦੀ ਰੇਂਜ 'ਚ ਵੀ ਸੂਟ ਵਿਕਦਾ। ਸਾਰਾ ਦੇਖੋ ਹੱਥ ਦਾ ਕੰਮ ਹੋਇਆ,
ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ, ਮੈਂ ਉਹੀ ਦੇਖਦਾ ਪਿਆ, ਮਤਲਬ ਬਾਜੂ ਦਾ ਵੀ ਤੇ ਸਾਰਾ ਸੂਟ ਦੇ ਉੱਤੇ ਵੀ ਨਾ ਜੀ।
ਨਾਲ ਇਹਦੇ ਨਾਲ ਔਰਗੈਂਜਾ ਦਾ ਦੁਪੱਟਾ ਆ ਗਿਆ, ਦੁਪੱਟੇ ਤੇ ਆ ਗਈ ਗੋਟਾ ਪੱਟੀ, ਪਿਓਰ ਸਿਲਕ ਦੀ ਆ ਗਈ ਨਾਲ ਸਲਵਾਰ।
ਜੀ ਜੀ ਜੀ। ਓਕੇ। ਜੀ ਜੀ ਜੀ।
ਸੂਟ ਵੀਰ ਜੀ ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਪਹਿਲਾਂ ਵੀ ਕਿ 2500 3000 ਖਰਚਣ ਦੀ ਲੋੜ ਨਹੀਂ।
ਜੀ ਜੀ।
ਜਿਹੜੇ ਦੁਕਾਨਦਾਰ ਨੇ ਦੇਖੋ ਲੈ ਕੇ ਜਾਣਾ, ਉਹ 2500 ਦਾ ਵੇਚ ਸਕਦਾ, ਉਹ ਜਾ ਕੇ ਵੇਚ ਸਕਦਾ ਹੀ, ਵਿਕੂਗਾ ਸੂਟ, ਇੰਨੇ ਦਾ ਵਿਕਦਾ ਵੀ ਹੈ।
ਹਾਂ, ਉਹ ਜਾ ਕੇ ਲਿਜਾ ਕੇ 2500 ਦਾ ਵੇਚ ਸਕਦਾ। ਜੀ ਜੀ ਜੀ।
ਇਹ 1580 ਰੁਪਏ ਰੇਂਜ 'ਚ ਲੱਗਣਾ।
ਹਾਂ ਹਾਂ। 1580, ਮਤਲਬ ਜਿੰਨੇ ਦਾ ਵਰਕ ਕੀਤਾ ਉਸ ਤੋਂ ਘੱਟ ਤੋਂ ਹੀ ਆਪਾਂ ਸੂਟ ਦੇ ਦੇਣਾ ਜੀ।
ਹਾਂਜੀ ਹਾਂਜੀ।
ਕਿਆ ਬਾਤ ਹੈ ਜੀ।
ਇਹ 'ਚ ਵੀਰ ਜੀ ਡਿਜ਼ਾਈਨ ਵੀ ਕਈ ਨੇ।
ਬਿਲਕੁਲ ਜੀ।
ਆਹ ਦੇਖੋ ਜਿਵੇਂ ਇੱਕ ਆਹ ਡਿਜ਼ਾਈਨ ਦੇਖੋ, ਰੰਗ ਸਭ 'ਚ ਚਾਰ ਚਾਰ ਹੈ ਵੈਸੇ, ਚਾਰ ਚਾਰ ਹੈ।
ਰੰਗ ਸਾਰਿਆਂ 'ਚ ਚਾਰ ਚਾਰ ਆਉਣਗੇ ਨਾ?
ਮੈਂ ਤੁਹਾਨੂੰ ਡਿਜ਼ਾਈਨ ਦਿਖਾ ਰਿਹਾ ਜੀ ਬਸ।
ਸਾਰੇ ਡਿਜ਼ਾਈਨ ਦੇ ਚਾਰ ਚਾਰ ਰੰਗ ਆਉਣਗੇ।
ਆਹ ਦੇਖੋ ਹੁਣ ਜਿਵੇਂ
ਜੀ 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 ਜੀ।
ਸਾਰਾ ਫਰੰਟ ਆ ਗਿਆ ਜੀ, ਬਾਜੂ ਆ ਗਈ ਜੀ।
ਓਏ ਹੋਏ, ਬਿਲਕੁਲ ਜੀ। ਜੀ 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 ਜੀ।
ਇਹ ਸਾਰੇ ਨੇ ਜੀ ਮਤਲਬ ਹਾਫ ਰੇਟ ਕੀਤੇ ਹੋਏ ਆ ਜਿਹੜੇ ਭਾਰੇ ਹੈਂਡਵਰਕ ਵਾਲੇ ਸੂਟ ਹੈ।
ਜੀ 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 ਜੀ।
ਮਤਲਬ ਕਿ ਤੁਹਾਨੂੰ ਕੋਈ 3-4 ਹਜ਼ਾਰ ਖਰਚਣ ਦੀ ਲੋੜ ਨਹੀਂ, 1500 2000 ਦੇ ਵਿੱਚ ਭਾਰਾ ਸੂਟ ਲੈ ਜਾਓ,
ਭਾਰਾ ਸੂਟ ਲੈ ਜਾਓ ਤੇ ਜੇ ਕੋਈ ਦੁਕਾਨਦਾਰ ਲੈ ਜਾਂਦਾ ਤਾਂ ਵਧੀਆ ਮਤਲਬ ਕਮਾਈ ਵੀ ਕਰ ਸਕਦਾ ਇੱਥੋਂ ਜੀ।
ਕਮਾਈ ਕਰ ਸਕਦੇ ਆ ਜੀ।
ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
ਹਾਂਜੀ ਵੀਰ ਜੀ, ਆਪਣੇ ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ 1 ਦੇ ਕੋਲੇ ਸ਼ਾਪ ਹੈ ਜੀ, ਸਿਮਰਨ ਟੈਕਸਟਾਈਲ, ਬਠਿੰਡੇ ਵਾਲੇ ਸਰਦਾਰਾਂ ਦੀ ਦੁਕਾਨ ਦਾ ਨਾਮ ਹੈ ਜੀ।
ਜੀ ਜੀ।
ਤੇ ਮੋਬਾਈਲ ਨੰਬਰ ਹੈ 90567-39401 ਜੀ।